ਗੋਡਿਆਂ ਦਾ ਦਰਦ ਹੁੰਦਾ ਹੈ ਜਾਂ ਜਿਸ ਨੂੰ ਕਹਿੰਦੇ ਆ, ਉਹਦੇ ਵਿੱਚ ਦੋ ਗੈਪ ਹੁੰਦਾ ਹੈ, ਸਾਡੀ ਹੱਡੀਆਂ ਦੇ ਵਿੱਚ ਗੈਪ ਹੁੰਦਾ ਹੈ ਕਿ ਜਿਹੜਾ ਕਿ ਇੱਕ ਕਾਰਟਲੇਜ ਦੇ ਨਾਲ ਕਵਰ ਕੀਤਾ ਜਾਂਦਾ ਦੋਨਾਂ ਬੋਨਸ ਦੇ ਵਿੱਚ। ਉਸ ਦੇ ਵਿੱਚ ਜਿਹੜੀ ਝਿੱਲੀ ਹੁੰਦੀ ਹੈ ਤੇ ਜਿਹਨੂੰ ਅਸੀਂ ਮੈਨਿਸਕਸ ਕਹਿੰਦੇ ਆ ਤੇ ਕਾਰਟਲੇਜ ਕਹਿੰਦੇ ਆ, ਜਦੋਂ ਘਿਸ ਜਾਂਦੇ ਨੇ ਤੇ ਜੋੜਾਂ ਦੇ ਵਿੱਚ ਆਪਸ ਦੇ ਵਿੱਚ ਸਪੇਸ ਘਟ ਜਾਂਦਾ ਹੈ, ਗੈਪ ਘਟ ਜਾਂਦਾ ਹੈ, ਜਿਸ ਕਾਰਨ ਹੱਡੀਆਂ ਆਪਸ ਵਿੱਚ ਟਕਰਾਉਂਦੀਆਂ ਨੇ ਅਤੇ ਸਾਨੂੰ ਜੋੜਾਂ ਦਾ ਦਰਦ ਮਹਿਸੂਸ ਹੁੰਦਾ ਹੈ। ਇਸ ਨੂੰ ਜਿਸ ਗੈਪ ਘਟਣ ਦੀ ਬਿਮਾਰੀ ਨੂੰ ਹੀ ਅਸੀਂ ਆਰਥਰਾਈਟਿਸ ਕਹਿੰਦੇ ਆ। ਜਦੋਂ ਜੋ ਹੱਡੀਆਂ ਦੇ ਵਿੱਚ, ਜੋੜਾਂ ਦੇ ਵਿੱਚ ਗੈਪ ਘਟ ਜਾਵੇ ਅਤੇ ਹੱਡੀਆਂ ਆਪਸ ਵਿੱਚ ਟਕਰਾਣ, ਇਸ ਬਿਮਾਰੀ ਦਾ ਨਾਮ ਅਸੀਂ ਆਸਟੀਓਆਰਥਰਾਈਟਿਸ, ਜਿਹੜਾ ਕਿ ਗੋਡਿਆਂ ਦੇ ਵਿੱਚ ਸਭ ਤੋਂ ਜ਼ਿਆਦਾ ਕਾਮਨਲੀ ਪਾਇਆ ਜਾਂਦਾ ਹੈ। ਉਸ ਤੋਂ ਬਾਅਦ ਇਹ ਸਾਡੇ ਚੂਲੇ ਦੇ ਜੋੜ ਦੇ ਵਿੱਚ ਅਤੇ ਹੱਥਾਂ ਦੇ ਜੋੜਾਂ ਵਿੱਚ ਵੀ ਪਾਇਆ ਜਾਂਦਾ ਹੈ। ਸਭ ਤੋਂ ਪਹਿਲਾਂ ਸਾਨੂੰ ਜਾਣਨਾ ਜ਼ਰੂਰੀ ਹੈ ਕਿ ਇਹ ਹੁੰਦੇ ਕਿਉਂ ਨੇ। ਇਹ ਕਿਸੇ ਵੀ ਮਰਦ ਜਾਂ ਔਰਤ ਦੇ ਵਿੱਚ 50 ਤੋਂ 60 ਸਾਲ ਦੀ ਉਮਰ ਤੋਂ ਬਾਅਦ ਜੋੜ ਘਿਸਣਾ ਸ਼ੁਰੂ ਹੋ ਜਾਂਦਾ ਹੈ, ਜਿਹਦੇ ਕਈ ਕਾਰਨ ਹੋ ਸਕਦੇ ਨੇ, ਜਿਨ੍ਹਾਂ ਵਿੱਚ ਸਭ ਤੋਂ ਮੁੱਖ ਕਾਰਨ ਇਹ ਹੈਗਾ ਕਿ ਬਹੁਤ ਜ਼ਿਆਦਾ ਸਰੀਰ ਦਾ ਵਜ਼ਨ ਹੋਣਾ, ਕਿਸੇ ਜੋੜ ਦੇ ਵਿੱਚ ਕਿਸੇ ਕਾਰਨ ਸੱਟ ਲੱਗ ਜਾਣਾ, ਐਕਸੀਡੈਂਟ ਹੋ ਜਾਣਾ, ਜਮਾਂਦਰੂ ਹੱਡੀਆਂ ਦਾ ਟੇਢਾ ਹੋਣਾ ਅਤੇ ਕਈ ਹੋਰ ਬਿਮਾਰੀਆਂ ਜਿਵੇਂ ਕਿ ਥਾਇਰਾਇਡ ਅਤੇ ਸ਼ੂਗਰ। ਇਹ ਕੁਝ ਮੁੱਖ ਕਾਰਨ ਨੇ ਜਿਨ੍ਹਾਂ ਕਾਰਨ ਇਹ ਜੋੜ ਦੀ ਦਰਦ ਹੁੰਦੀ ਹੈ ਸਾਨੂੰ। ਇਸ ਜੋੜ ਨੂੰ ਦਰਦ ਨੂੰ ਰੋਕਣ ਵਾਸਤੇ ਕਈ ਹੋਰ ਅਸੀਂ ਉਪਾਅ ਕਰ ਸਕਦੇ ਹਾਂ। ਅਸੀਂ ਜੋੜਾਂ ਦੀ ਜਿਸ ਕਾਰਨ ਹੁੰਦੀ ਹੈ ਉਹਨਾਂ ਕਾਰਨਾਂ ਨੂੰ ਪਹਿਲਾਂ ਫੜੀਏ ਅਤੇ ਉਹਨਾਂ ਦਾ ਇਲਾਜ ਸਹੀ ਸਮੇਂ ਤੇ ਕਰਨਾ ਸ਼ੁਰੂ ਕਰੀਏ। ਜਿਵੇਂ ਕਿ ਵਜ਼ਨ, ਜੇ ਸਾਨੂੰ ਪਤਾ ਹੈ ਕਿ ਸਾਡਾ ਜੋੜਾਂ ਦਾ ਦਰਦ, ਜੁਆਇੰਟ ਪੇਨ ਜਿਹੜਾ ਹੈਗਾ ਉਹ ਵਜ਼ਨ ਕਾਰਨ ਹੈ, ਤੇ ਸਭ ਤੋਂ ਵੱਡੀ ਇੱਕ ਹੋਣਾ ਚਾਹੀਦਾ ਟਾਰਗੇਟ ਕਿ ਸਾਡਾ ਵਜ਼ਨ ਘਟਾਓ, ਪਹਿਲਾ ਕਾਰਨ। ਦੂਜਾ ਅਸੀਂ ਕੰਮ ਕਰੀਏ ਕਿ ਅਸੀਂ ਜ਼ਿਆਦਾ ਤੋਂ ਜ਼ਿਆਦਾ ਮੂਵ ਕਰੀਏ, ਜਿਹਦੇ ਨੂੰ ਅਸੀਂ ਫਿਜ਼ੀਓਥੈਰੇਪੀ ਵੀ ਕਹਿੰਦੇ ਹਾਂ, ਜਿਹਦੇ ਵਿੱਚ ਅਸੀਂ ਕੁਝ ਐਕਸਰਸਾਈਜ਼ ਨੇ, ਜੇ ਉਹ ਅਸੀਂ ਕਰਾਂਗੇ ਰੋਜ਼ਾਨਾ, ਸਵੇਰੇ ਅੱਧਾ ਘੰਟਾ, ਸ਼ਾਮ ਨੂੰ ਅੱਧਾ ਘੰਟਾ ਲਾਵਾਂਗੇ ਆਪਣੇ ਸਰੀਰ ਤੇ, ਤੇ ਇਹ ਜੋੜ ਦੀ ਜਿਹੜੀ ਦਰਦਾਂ ਨੂੰ ਅਸੀਂ ਬਚਾ ਸਕਦੇ ਹਾਂ। ਤੀਸਰਾ ਇਹਦੇ ਵਿੱਚ ਹੈਗਾ ਕਿ ਆਪਣੇ ਆਪ ਨੂੰ ਇੰਜਰੀ ਤੋਂ ਬਚਾਉਣਾ, ਕਿਸੇ ਵੀ ਸੱਟ ਤੋਂ, ਗਿਰਨ ਤੋਂ। ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਸਮਤਲ ਥਾਂ ਤੇ ਚੱਲੋ, ਜਿਸ ਕਾਰਨ ਇਸ ਗੋਡੇ ਤੇ ਸੱਟ ਨਾ ਲੱਗੇ, ਜਾਂ ਕੋਈ ਤੇਜ਼ ਦੌੜਨਾ ਜਿਹਦੇ ਕਾਰਨ ਸਾਨੂੰ ਸੱਟਾਂ ਨਾ ਲੱਗਣ, ਤਾਂ ਕਿ ਅਸੀਂ ਜੋੜ ਨੂੰ ਬਚਾ ਸਕੀਏ।
ਜੋੜ ਦੇ ਵਿੱਚ ਜਦੋਂ ਗੈਪ ਘਟ ਜਾਂਦਾ ਹੈ ਦੋ ਹੱਡੀਆਂ ਦੇ ਵਿੱਚ, ਜਿਹਨੂੰ ਕਿ ਕਾਰਟਲੇਜ ਤੇ ਮਨਿਸਕਸ ਕਹਿੰਦੇ, ਜਦੋਂ ਘਟ ਜਾਂਦੇ ਨੇ, ਉਹਨਾਂ ਦੇ ਵਿੱਚ ਗੈਪ ਘਟ ਜਾਂਦਾ, ਜਿਸ ਕਾਰਨ ਹੱਡੀਆਂ ਆਪਸ 'ਚ ਟਕਰਾਉਂਦੀਆਂ ਨੇ। ਨੀ ਰਿਪਲੇਸਮੈਂਟ ਦਾ ਪਰਪਸ ਇਹੀ ਹੁੰਦਾ ਹੈ ਕਿ ਜਿਹੜਾ ਉਹ ਜੋੜ ਦੇ ਵਿੱਚ ਗੈਪ ਘਟ ਗਿਆ ਹੈ, ਉਸ ਗੈਪ ਨੂੰ ਦੁਬਾਰਾ ਬਣਾਇਆ ਜਾਵੇ। ਉਸ ਗੈਪ ਨੂੰ ਦੁਬਾਰਾ ਬਣਾਉਣ ਦੇ ਵਿੱਚ ਅਸੀਂ ਇਹਦੇ ਵਿੱਚ ਇੱਕ ਧਾਤੂ ਲਗਾਈ ਜਾਂਦੀ ਹੈ, ਜਿਹਨੂੰ ਕੋਬਾਲਟ ਕ੍ਰੋਮ ਜਾਂ ਟਾਈਟੇਨੀਅਮ ਦੀ ਧਾਤੂ ਹੁੰਦੀ ਹੈ, ਤੇ ਇਹਨਾਂ ਦੇ ਵਿੱਚ ਦੋਨਾਂ ਧਾਤੂਆਂ ਦੇ ਵਿੱਚ ਇੱਕ ਪਲਾਸਟਿਕ ਦਾ ਇਨਸਰਟ ਜਾਂ ਕਿ ਇੱਕ ਗੈਪ ਬਣਾਇਆ ਜਾਂਦਾ, ਆਰਟੀਫੀਸ਼ੀਅਲੀ ਗੈਪ ਬਣਾਇਆ ਜਾਂਦਾ। ਇਸ ਗੈਪ ਦੇ ਕਾਰਨ ਦਰਦ ਦੇ ਵਿੱਚ ਬਹੁਤ ਘਾਟਾ ਹੁੰਦਾ ਹੈ, ਸਾਨੂੰ ਚੱਲਣ ਸੌਖਾ ਹੋ ਜਾਂਦਾ ਹੈ, ਸਾਡੇ ਜੋੜ ਦੇ ਵਿੱਚ ਆਵਾਜ਼ ਘਟ ਜਾਂਦੀ ਹੈ, ਸਾਡੇ ਜੋੜ ਦੇ ਵਿੱਚ ਇੱਕ ਜਿਹੜੀ ਅਕੜਾਵ ਹੁੰਦਾ ਹੈ ਉਹ ਘਟ ਜਾਂਦਾ ਹੈ ਅਤੇ ਅਸੀਂ ਕਈ ਲੰਬੇ ਸਮੇਂ ਤੱਕ ਦੂਰ ਦਰਾਜ ਆਪਣੀ ਰੂਟੀਨ ਐਕਟੀਵਿਟੀ ਕਰ ਸਕਦੇ ਹਾਂ ਤੇ ਆਪਣਾ ਚੱਲ ਫਿਰ ਸਕਦੇ ਹਾਂ।